ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਮਸ਼ਹੂਰ ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਦੀ ਹੈ। ਕੁਲਵਿੰਦਰ ਬਿੱਲਾ ਕਿਸੇ ਵਿਆਹ ਉੱਪਰ ਪ੍ਰੋਗਰਾਮ ਲਾਉਣ ਗਿਆ ਸੀ, ਪਰ ਸਟੇਜ ਤੇ ਪਰਫਾਰਮੈਂਸ ਕਰਦੇ ਸਮੇਂ ਅਚਾਨਕ ਹੀ ਗੜੇਮਾਰੀ ਹੋਣ ਲੱਗ ਪਈ, ਪਰ ਕੁਲਵਿੰਦਰ ਬਿੱਲਾ ਨੇ ਗੜੇਮਾਰੀ ਦੀ ਪਰਵਾਹ ਕੀਤੇ ਬਿਨਾਂ ਹੀ ਗਾਉਣਾ ਜਾਰੀ ਰੱਖਿਆ। ਬਾਕੀ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ।
ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ। ਸੌਣ ਦੀ ਘੜੀ ਉਹ ਲੱਗੀ ਸੌਣ ਦੀ ਘੜੀ, ਮੈਂ ਵੀ ਘੜਾ ਕੋਠੇ ਤੋਂ ਛੱਤ ਤੇ ਖੜੀ, ਮੇਰੇ ਦਿਲ ਵਿੱਚ ਆਏ ਪਿਆਰ ਤੇ ਨੱਚਣੇ ਨੂੰ ਜੀ ਕਰਦਾ। ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ, ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਘੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ।